ਹੈਲੋ एवਰੀਵਨ, ਸਵਾਗਤ ਹੈ ਤੁਹਾਡਾ Manpreet Brar vlog ਤੇ, ਬਹੁਤ ਬਹੁਤ ਸਵਾਗਤ ਹੈ। ਹੋਰ ਸਾਰੇ ਤੁਸੀਂ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਾਂ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ, ਇਸ ਤੋਂ ਪਹਿਲਾਂ ਜਿਹੜਾ ਆਪਣੇ ਬਠਿੰਡੇ ਸੀਗਾ ਡੋਲਫਿਨ ਵਾਲਾ ਡੋਲਫਿਨ ਵਾਲਾ ਸੀ ਨਾ ਚੌਂਕ, ਉਹਦਾ ਨੇਮ ਵੀ ਚੇਂਜ ਹੋ ਗਿਆ। ਸਭ ਤੋਂ ਪਹਿਲੇ ਕਲਿੱਪ ਮੇਨ ਉਹ ਕਲਿੱਪ ਸੀ ਤੇ ਬਟ ਉੱਥੇ ਮੈਂ ਆਪਣੀ ਵਲੌਗ ਦੀ ਸਟਾਰਟਿੰਗ ਕਰ ਰਹੀ ਸੀ, ਇਸ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ। ਬਟ ਉੱਥੇ ਡੋਲਫਿਨ ਵਾਲਾ ਜਿਹੜਾ ਚੌਂਕ ਸੀ ਨਾ, ਉਹਦਾ ਨੇਮ ਚੇਂਜ ਕਰਕੇ ਗੁਰਮੁਖੀ ਚੌਂਕ ਰੱਖ ਦਿੱਤਾ ਹੈ। ਤੇ ਦੂਸਰੇ ਨੰਬਰ ਤੇ ਇੱਥੇ ਪਿੱਛੇ ਜਿਹੜੀ ਕਲਿੱਪਸ ਦੇਖੇ ਹੋਣਗੇ ਤੁਸੀਂ, ਉੱਥੇ ਜਿਹੜੇ ਆਪਣੇ ਹੁੰਦੇ ਆ ਬਿਲਡਿੰਗਸ, ਉਹ ਕਹਿੰਦੇ ਡੀ ਡੀ ਮਿੱਤਲ ਟਾਵਰਸ ਹੁੰਦੇ, ਮਤਲਬ ਜਿਵੇਂ ਕਿ ਫਲੈਟ ਵਗੈਰਾ ਹੁੰਦੇ ਨੇ, ਉਹ ਰੈਡੀ ਹੋ ਰਹੇ ਨੇ। ਕਾਫੀ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਮਾਤਰਾ ਵਿੱਚ ਤਿਆਰ ਹੋ ਰਹੇ ਨੇ ਫਲੈਟ। ਤੇ ਪਤਾ ਜਦੋਂ ਤਿਆਰ ਹੋ ਗਏ ਮਿੰਟਾਂ ਦੇ ਵਿੱਚ ਹੀ ਚੜ੍ਹ ਜਾਂਦੇ ਨੇ, ਕਿਉਂਕਿ ਬਠਿੰਡੇ 'ਚ ਕੰਮ ਬਹੁਤ ਆ, ਹੈ ਨਾ। ਅਤੇ ਆਹ ਸਾਰੇ ਇੱਧਰ ਤਿਆਰ ਹੋ ਰਹੇ ਨੇ ਫਲੈਟਸ। ਅਤੇ ਬਾਕੀ ਆਪਾਂ ਹੁਣ ਪਹੁੰਚ ਚੱਲੇ ਹਾਂ, ਕਿੱਥੇ ਚੱਲੇ ਹਾਂ? ਆਹ ਦੇਖੋ ਫਲੈਟਸ ਆ, ਵਿਖਾਉਂਦੇ ਤੁਹਾਨੂੰ। ਆਹ ਸਾਰੇ ਫਲੈਟਸ ਆ, ਆਹ ਦੇਖੀ ਜਾਂਦੇ ਹੋਣਗੇ ਨਾ ਤੁਹਾਨੂੰ, ਐਡੇ ਐਡੇ ਉੱਚੇ, ਪਤਾ ਨਹੀਂ ਕਿੰਨੇ ਕਿੰਨੇ ਬਿਲਡਿੰਗਾਂ ਹੋਣਗੇ ਇੱਥੇ। ਇਹ ਸਾਰੇ ਫਲੈਟ ਰੈਡੀ ਹੁੰਦੇ ਆ ਅਤੇ ਮਿੰਟ ਹੀ ਲੱਗਦਾ, ਤਿਆਰ ਵੀ ਮਿੰਟ 'ਚ ਹੀ ਕਰ ਦਿੰਦੇ ਨੇ ਅਤੇ ਮਿੰਟ 'ਚ ਹੀ ਚੜ੍ਹ ਜਾਂਦੇ ਨੇ। ਮਤਲਬ ਕਹਿਣ ਦਾ ਮਤਲਬ ਨਾਲ ਦੇ ਨਾਲ ਦੇਖੋ ਕਿੰਨੀ, ਮੈਂ ਤਾਂ ਐਂ ਕਹੀ ਜਾਂਦੀ ਸੀ, ਮੈਂ ਕਿਹਾ ਕਿੰਨਾ ਡਰ ਲੱਗਦਾ ਨਾ ਦੇਖਣ 'ਤੇ ਏਡੇ ਏਡੇ ਉੱਚੇ ਟਾਵਰ ਆ ਫਲੈਟ 'ਚ, ਡਰ ਲੱਗਦਾ ਸਹੀ ਦੱਸਾਂ ਵੇਖਣ 'ਤੇ। ਮੈਂ ਤਾਂ ਗਈ ਸੀ ਨਾ, ਮੈਨੂੰ ਤਾਂ ਪਤਾ, ਮੈਂ ਦਸਵੀਂ ਕਿ ਗਿਆਰ੍ਹਵੀਂ ਮੰਜ਼ਿਲ 'ਤੇ ਗਈ ਸੀ ਆਪਣੀ ਮੈਮ ਨੂੰ ਮਿਲਣ ਡੀ ਡੀ ਮਿੱਤਲ 'ਚ, ਅਤੇ ਭਾਈ ਉੱਥੇ ਦੇਖਿਆ ਸੀ ਅਤੇ ਮੈਂ ਤਾਂ ਉੱਚੀ ਇੰਨਾ ਜ਼ਿਆਦਾ ਡਰ ਜਿਹਾ ਲੱਗਦਾ ਸੀਗਾ। ਤੇ ਚਲੋ ਜੀ, ਆਪਾਂ ਕਿੱਥੇ ਚੱਲੇ, ਤੁਸੀਂ ਫੁੱਲ ਕਲਿੱਪ ਜ਼ਰੂਰ ਦੇਖੋ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਸਫ਼ਰ ਨੂੰ ਕਰਦੇ ਹਾਂ ਤੈਅ। ਹੁਣ ਇਸ ਤੋਂ ਬਾਅਦ ਅੱਜ ਆਉਣਾ ਆਪਣਾ ਜਿਹੜਾ ਡੇ ਆ। ਵੈਸੇ ਤਾਂ ਆਪਾਂ ਵਲੌਗ ਦੀ ਸਟਾਰਟਿੰਗ ਮਾਰਨਿੰਗ ਉੱਥੋਂ ਕਰ ਲਈ ਆ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਜਿੱਥੇ ਉੱਥੇ ਵੀ ਤੁਸੀਂ ਦੇਖਿਓ ਜੀ, ਇੱਧਰ ਵੀ ਕਲੋਨੀਆਂ ਕੱਟੀਆਂ ਗਈਆਂ ਸਾਰੀਆਂ।
ਸਾਰੀਆਂ ਕਲੋਨੀਆਂ ਸਾਰਾ ਖਾਲੀ।
ਸਹੀ ਗੱਲ ਆ, ਸਾਰਾ ਖਾਲੀ ਸੀ ਇੱਧਰ ਏਰੀਆ ਤੇ ਕਲੋਨੀਆਂ ਮਿੰਟ 'ਚ ਕੱਟੀਆਂ ਗਈਆਂ ਨੇ। ਤੇ ਹੁਣ ਆਪਾਂ ਕਿੱਥੇ, ਇਹ ਵੀ ਤੁਹਾਨੂੰ ਛੇਤੀ ਪਤਾ ਚੱਲ ਜੂ। ਹੁਣ ਅੱਜ ਆਪਾਂ ਕਿੱਥੇ ਜਾ ਰਹੇ ਹਾਂ, ਘਰ ਜਾ ਰਹੇ ਹਾਂ ਕਿ ਕਿਤੇ ਹੋਰ ਜਾ ਰਹੇ ਹਾਂ, ਇਹ ਵੀ ਆਪਾਂ ਤੁਹਾਡੇ ਨਾਲ ਛੇਤੀ ਰਿਵੀਲ ਕਰਾਂਗੇ। ਤੇ ਪਰ ਹੁਣ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਆਪਾਂ ਕਿਹੜੇ ਕਿੱਥੇ ਫਿਰਦੇ ਹਾਂ, ਤੁਸੀਂ ਦੇਖੋ ਅੰਦਾਜ਼ਾ ਲਗਾ ਸਕਦੇ ਹੋ, ਬਟ ਮੈਂ ਨਹੀਂ ਦੱਸਣਾ ਮੈਂ ਕਿੱਥੇ ਜਾ। ਵੈਸੇ ਤਾਂ ਤੁਹਾਨੂੰ ਵੀਡੀਓ ਬਹੁਤ ਲੇਟ ਮਿਲੂਗੀ ਮੇਰੀ, ਕਿਉਂਕਿ ਮੈਂ ਘਰ ਆ ਕੇ ਵੀਡੀਓ ਸਾਰੀਆਂ ਅਪਲੋਡ ਕਰੂੰਗੀ, ਕਿਉਂਕਿ ਵਾਈਫਾਈ ਦੀ ਪ੍ਰੋਬਲਮ ਹੋ ਜਾਂਦੀ ਘਰੇ ਤਾਂ, ਤੇ ਖੁੱਲ੍ਹੇ ਡਾਟਾ ਹੁੰਦਾ ਆਪਣੇ ਕੋਲ। ਤੇ ਆਰਾਮ ਨਾਲ ਮੈਂ ਸਾਰੀਆਂ ਵੀਡੀਓ ਨੂੰ ਵਨ ਬਾਏ ਵਨ ਕਰਕੇ ਤੁਹਾਡੇ ਨਾਲ ਰਿਵੀਲ ਕਰੂੰਗੀ ਤੇ ਸ਼ੇਅਰ ਕਰਾਂਗੀ। ਤੇ ਤੁਸੀਂ ਸਾਰੀਆਂ ਵੀਡੀਓ ਨੂੰ ਫੁੱਲ ਪਿਆਰ ਦਿਓ ਜੇ, ਫੁੱਲ ਵਾਚ ਕਰਿਓ ਜੇ। ਬਟ ਅੱਜ ਵੀ ਆਪਣੀ ਵੀਡੀਓ ਸ਼ਾਇਦ ਅੱਜ ਆਵੇ, ਨਹੀਂ ਅੱਜ ਵੀ ਨਹੀਂ ਆਉਂਦੀ ਵੀਡੀਓ, ਕਿਉਂਕਿ ਅੱਜ ਵੀ ਨਹੀਂ ਵੀਡੀਓ।
ਤੇ ਲਓ ਜੀ, ਆਪਾਂ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਅਬੋਹਰ, ਠੀਕ ਹੈ ਜੀ। ਤੇ ਜਪਜੋਤ ਦੇ ਨਾਨਕੇ ਜਾ ਰਹੇ ਹਾਂ ਆਪਾਂ। ਤੇ ਆਪਾਂ ਸਿੱਧੇ ਹੀ ਨਾਨਕੇ ਤੋਂ ਸਿੱਧਾ ਇੱਧਰ ਹੀ ਚੱਲ ਪਏ ਸੀਗੇ। ਤੇ ਆਪਾਂ ਬਸ ਹੁਣ I think Gidderbaha ਆ ਗਏ ਸੀ ਸ਼ਾਇਦ, ਮੈਨੂੰ ਲੱਗਦਾ ਸ਼ਾਇਦ ਇਹ ਗਿੱਦੜਬਾਹਾ ਜਾਂ ਮਲੋਟ ਦੇ ਨੇੜੇ ਤੇੜੇ ਆ ਗਏ ਸੀ ਆਪਾਂ, ਨਹੀਂ ਮਲੋਟ ਹੈ। ਤੇ ਹੁਣ ਆਪਾਂ ਸਿੱਧਾ ਜਾਵਾਂਗੇ ਅਬੋਹਰ।
ਕਿਉਂਕਿ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ ਸਾਡਾ। ਅਤੇ ਐਤਕੀ ਵੀ ਕ ਅਸੀਂ ਰੱਖੜੀ 'ਤੇ ਗਏ ਹੋਏ ਅਤੇ ਅਸੀਂ ਬਿਲਕੁਲ ਗੇੜਾ ਨਹੀਂ ਸਾਡਾ ਵੱਜਿਆ ਸੀ, ਅਤੇ ਹੁਣ ਅਸੀਂ ਸੋਚਿਆ ਕਿਉਂ ਨਾ ਅਸੀਂ ਚਲੋ ਇੱਕ ਰਾਤ ਲਾ ਆਈਏ, ਪਲੱਸ ਅਸੀਂ ਸ਼ੋਪਿੰਗ ਕਰਕੇ ਆਉਣੀ ਹੈ ਅਬੋਹਰ ਤੋਂ ਜਪਜੋਤ ਔਰ ਜਪਜੋਤ ਦੇ ਪਾਪਾ ਦੀ, ਅਤੇ ਕੁਛ ਕੁ ਸ਼ੋਪਿੰਗ ਮੈਂ ਆਪਣੀ ਵੀ ਕਰਕੇ ਆਊਂਗੀ ਅਤੇ ਉਹ ਸ਼ੋਪਿੰਗ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅਤੇ ਬਾਕੀ ਸਮਾਨ ਬਹੁਤ ਵਧੀਆ ਮਿਲਦਾ ਹੈਗਾ ਅਤੇ ਬਾਕੀ ਕੁਆਲਿਟੀ ਵੀ ਵਧੀਆ ਮਿਲਦੀ ਅਤੇ ਰੀਜ਼ਨੇਬਲ ਪ੍ਰਾਈਸ ਵਿੱਚ ਚੀਜ਼ਾਂ ਜਿਹੜੀਆਂ ਅਬੋਹਰੋਂ ਮਿਲ ਜਾਂਦੀਆਂ ਨੇ।
ਲਓ ਜੀ, ਆਪਾਂ ਪਹੁੰਚ ਗਏ ਮਲੋਟ, ਹੋਲੀ ਐਂਜਲ ਸਕੂਲ ਮਲੋਟ ਹੈ। ਟ੍ਰੈਫਿਕ ਹੀ ਬਹੁਤ ਜ਼ਿਆਦਾ ਹੈ, ਟ੍ਰੈਫਿਕ ਬਹੁਤ ਜ਼ਿਆਦਾ ਹੈ ਸਾਰੇ ਸ਼ਹਿਰਾਂ 'ਚ ਗਿਆ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਅਬੋਹਰ, ਅਤੇ ਅਬੋਹਰ ਹੈਗਾ ਮੇਰਾ ਆਪਣਾ ਸ਼ਹਿਰ। ਸੋ ਮੈਂ ਜਦੋਂ ਆਪਣੇ ਸ਼ਹਿਰ ਦੇ ਵਿੱਚ ਆ ਜਾਂਦੀ ਹਾਂ, ਮੈਂ ਪਿਛਲੀਆਂ ਚੀਜ਼ਾਂ ਭੁੱਲ ਜਾਂਦੀ ਹਾਂ, ਅਤੇ ਜਦੋਂ ਮੈਂ ਇੱਥੋਂ ਨਿਕਲ ਜਾਂਦੀ ਸੋ ਮੈਂ ਆਪਣੇ ਇੱਧਰਲੇ ਵਾਲੀ ਲਾਈਫ ਦੇ ਵਿੱਚ ਆ ਜਾਂਦੀ ਹਾਂ। ਸੋ ਉੱਥੇ ਜਾ ਕੇ ਯਾਦਾਂ ਜਿਹੀਆਂ ਤਾਜ਼ਾ ਹੋ ਜਾਂਦੀਆਂ, ਬਟ ਹੁਣ ਪਤਾ ਨਹੀਂ ਕੀ ਸਿਸਟਮ ਹੈ ਇੱਦਾਂ, ਮਤਲਬ ਜਦੋਂ ਆਪਾਂ ਆਪਣੀ ਮੈਰਿਡ ਲਾਈਫ ਦੇ ਵਿੱਚ ਹੋ ਜਾਂਦੇ ਹਾਂ ਨਾ, ਤਾਂ ਫਿਰ ਟਾਈਮ ਪਤਾ ਨਹੀਂ ਮਿਲਦਾ ਨਹੀਂ ਕਿ ਆਪਣੇ ਤੋਂ ਨਹੀਂ ਨਿਕਲਦਾ, ਸਮਝ ਨਹੀਂ ਆਉਂਦੀ। ਅਤੇ ਇੱਦਾਂ ਲੱਗਦਾ ਹੁੰਦਾ ਸੀ ਜੀਅ ਵੀ ਕਰਦਾ, ਅਤੇ ਫਿਰ ਜੇ ਜੀਅ ਕਰਦਾ ਤਾਂ ਬਟ ਹੁਣ ਟਾਈਮ ਨਹੀਂ ਹੁੰਦਾ, ਜੀਅ ਨੂੰ ਕੀ ਕੀਤਾ ਜਾਵੇ, ਹੈ ਨਾ। ਅਤੇ ਜੀਅ ਬਹੁਤ ਕਰ ਰਿਹਾ ਸੀ ਕਿ ਦੋ ਚਾਰ ਦਿਨ ਲਾ ਕੇ ਜਾਵਾਂ ਮੈਂ ਵੀ, ਅਤੇ ਬਟ ਆਪਾਂ ਇੱਕ ਰਾਤ ਹੀ ਲਗਾਈ, ਉਹ ਵੀ ਆਪਣਾ ਸਾਰਾ ਦਿਨ ਕਹਿ ਸਕਦੇ ਸ਼ੋਪਿੰਗ ਵਗੈਰਾ 'ਚ ਨਿਕਲ ਗਿਆ। ਅਤੇ ਆਪਾਂ ਹੁਣ ਨਾ ਮੰਮੀ ਹਰੀ ਇੱਥੇ ਕਿਤੇ ਕੰਮ ਗਏ ਸੀ ਅਤੇ ਆਪਣੇ ਨਾਲ ਹੀ ਉਹਨੇ ਪਿੱਛੇ ਮੰਮੀ ਹਰੀ ਬੈਠੇ ਹੋਏ ਨੇ। ਆਪਾਂ ਇੱਥੋਂ ਚੜ੍ਹਾ ਲਿਆ ਸੀ ਰਸਤੇ 'ਚੋਂ ਇਹਨਾਂ ਨੂੰ, ਮੰਮੀ ਔਰ ਨਾਲ ਸੀਗੇ, ਅਤੇ ਬਸ ਅਸੀਂ ਉਹਨੂੰ ਚੜ੍ਹਾ ਲਿਆ ਸੀ ਅਤੇ ਹੁਣ ਅਸੀਂ ਸਿੱਧਾ ਚੱਲੇ ਹਾਂ ਘਰ ਨੂੰ, ਅਤੇ ਘਰ ਜਾ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਅਤੇ ਇਹ ਸਾਰਾ ਮੇਰਾ ਸ਼ਹਿਰ ਆ, ਤੁਸੀਂ ਦੇਖ ਸਕਦੇ ਹੋ।
ਪਹੁੰਚ ਗਏ ਘਰ ਨੂੰ, ਇਹ ਹੈ ਘਰ। ਚਲੋ ਬਈ, ਪਹੁੰਚ ਗਏ, ਇੱਧਰ ਹੀ ਲਾ ਦੋ ਗਲੀ 'ਚ ਹੀ। ਹੋਰ ਇੱਧਰ ਪਹੁੰਚ ਗਏ ਘਰੇ। ਚਲੋ, ਡਾਲਰ ਦਾ ਵੇਖਦੇ ਕੀ ਕਰਦਾ ਆ। ਨੀਲ ਵਾਲਾ ਕੀਸਾ ਹੈ, ਮੰਮੀ ਵੀ ਟੰਗੀ ਬੈਠੀ ਹੈ। ਗੱਡੀ ਦਾ ਸਟਾਰਟ ਆ ਅੰਦਰ, ਐਦਾਂ ਲੱਗਦਾ ਗੱਡੀ ਸਟਾਰਟ ਅੰਦਰ। ਆ ਨੀਲ ਵਾਲਾ ਕੀਸਾ ਮੰਮੀ ਵੀ ਕਰੀ ਬੈਠੀ ਆ।
ਆ ਦਾਦੀ ਦਾ ਤੇ ਚਾਚਾ ਨੇ।
ਡੋਲੂ ਆਏ ਹੋ ਗਿਆ। ਚਲ ਆ ਫਿਰ ਇੱਧਰ ਅੰਦਰ ਆ, ਅੰਦਰ ਆ ਡੋਲੇ, ਅੰਦਰ ਆ। ਡਾਲਰ ਕਮਲਾ ਹੋ ਜਾਂਦਾ ਫਿਰ, ਕੀ ਕਰਗੇ। ਲੈ ਫੜ।
ਮੈਂ ਉਹਨਾਂ ਮੈਂ
ਲੋ ਜੀ, ਡੋ ਜਬ ਜੋ ਡਰਦਾ ਮਾਰਾ ਇੱਥੇ ਖੜ। ਡੋਲੂ ਆਏ, ਬਾਅਦ ਚ ਬਾਅਦ ਚ ਬਾਅਦ ਚ ਲੈ ਲੈ। ਇਹ ਮੇਰਾ ਕਾਕਾ ਆਇਆ ਆਇਆ, ਹਾਏ ਓਏ, ਬਿਠਾ ਲਿਆ ਮੈਨੂੰ, ਚੱਟਾ ਚੱਟੀ ਕਰੂਗਾ। ਉਹ ਆਪਣਾ ਕਾਕਾ ਡੋਲੋ, ਆਪਣਾ ਕਾਕਾ ਆਇਆ ਪੁੱਤ, ਕਾਕਾ ਡੋਲਰ। ਇਹ ਨਾ ਮੈਨੂੰ ਬਾਹਲੀ ਖੁਸ਼ੀ ਮਨਾਉਂਦਾ ਜਦੋਂ ਮੈਂ ਆ ਜਾਂਦੀ ਹੈ ਨਾ ਕਾਕੇ। ਦੇਖੋ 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 ਦੇਖੋ, ਉਹ ਡੋਲਰ ਆਪਣਾ ਕਾਕਾ ਵੀ ਆ ਗਿਆ ਓਏ। ਚਲੋ ਅੰਦਰ ਚੱਲੀਏ। ਲਓ ਜੀ, ਚਲੋ ਅੰਦਰ ਚੱਲਦੇ ਆ। ਲਓ ਜੀ ਅੰਦਰ ਚਲੋ ਡੋਲੋ, ਚਲੋ ਅੰਦਰ ਚੱਲੀਏ। चलो आ जाओ, अंदर चलिए। ये देखो हमारी फोटो देखो, सब तो पहले ਸਾਡੀ फोटो देखो, हमारी फोटो है। ये इधर है फैमिली फोटो। एक मिनट डोले ना काके, बस बस बस, हैंड वॉश हो गया। चलो हैंड वॉश हो गया, बस। चला ਉੱਤੇ ਚੜ੍ਹ ਜਾ, ਬੈਠ ਦੇ ਬੈਠ ਦੇ, ਉੱਤੇ ਚੜ੍ਹ ਜਾ, ਉੱਤੇ ਚੜ੍ਹ ਜਾ, ਉੱਤੇ ਚੜ੍ਹ ਜਾ। ਲਓ ਜੀ, ਹੁਣ ਬਹਿਨੇ ਉੱਤੇ, ਸਾਹ ਸੂ ਲਈਏ। ਲਓ ਜੀ, ਟਾਈਮ ਹੋ ਗਿਆ ਏ ਤਿੰਨ ਵਜਣ ਚ ਪਏ, ਉਹ ਦੇਖੋ ਤਿੰਨ ਵਜਣ ਚ ਪਏ ਆ। ਤੇ ਹੁਣ ਅਸੀਂ ਤਿਆਰੀ ਵੱਟ ਲਈ ਆ ਬਾਜ਼ਾਰ ਦੀ, ਤੇ ਹੁਣ ਆਪਾਂ ਚੱਲੇ ਬਾਜ਼ਾਰ। ਤੇ ਘਰੇ ਹੈਗੇ ਆ ਡੈਡੀ, ਕਿਉਂਕਿ ਅੱਜ ਡੈਡੀ ਹੈਗੇ ਛੁੱਟੀ ਤੇ। ਠੀਕ ਹੈ ਜੀ, ਡੈਡੀ ਆਓ ਬੈਠੇ, ਇਹ ਆਓ ਬੈਠੇ ਡੈਡੀ ਫੋਨ ਦੇਖੀ ਜਾਂਦੇ ਆ। ਤੇ ਮੰਮੀ, ਮੈਂ, ਜਪਜੋਤ, ਅਸੀਂ ਚੱਲੇ ਚਾਰੇ ਜਾਣੇ। ਠੀਕ ਹੈ ਜੀ, ਚਲੋ ਚੱਲੀਏ। ਹਾਈ ਧੁੱਪ। ਚਲੋ ਜੀ, ਨਾਨੀ ਆਉਂਦੇ ਆ, ਚਲੋ।
ਮੈਨੂੰ ਨਾਨੀ ਨੇ ਦਿੱਤੇ, ਮੈਂ ਨਹੀਂ ਦਿੰਦਾ।
ਨਾਨੀ ਦਾ ਸੂਟ ਹੈਗਾ, ਨਾਨੀ ਨੇ ਪੈਸੇ ਦਿੱਤੇ ਜਪਜੋਤ ਨੂੰ ਤੇ ਸੂਟ ਲਈ ਨਾ ਦੇ ਸੂਟ ਤਾਂ ਲੈਣੇ ਆ।
ਮੈਂ ਨਹੀਂ ਦਿੰਦਾ। ਮੈਂ ਨਹੀਂ ਦਿੰਦਾ ਕਹਿੰਦਾ।
ਤੇ ਚਲੋ ਜੀ, ਹੁਣ ਚੱਲਦੇ ਆਪਾਂ। ਚਲੋ ਜੀ, ਜੈਕਟ ਮੇਰੀ ਅੰਦਰ ਪਈ ਆ, ਗਰਮੀ ਆ ਨਾ, ਇਹਦਾ ਸੈੱਲ ਵਗੈਰਾ ਮੁੱਕਦੇ ਆ।
ਓਹੋ, ਮੈਂ ਸੈੱਲ ਪਾਉਣੇ ਵਾਲੇ ਖੜੇ ਉਧਰ।
ਅੱਜ ਉਤਾਰ ਕੇ ਨਾ ਨਹੀਂ ਆਏਗੀ ਜਦ ਨਾ ਨੀ, ਗਲੀ ਵਾਲੀ ਚੱਲਦੀ ਸਾਡੀ। ਨਾਨੀ ਆਉਂਦੀ ਹੈ, ਇਹ ਸਾਡੀ ਨਾਨੀ ਹੈ, ਇਹ ਨਾਨੀ ਹੈ ਸਾਡੀ। ਸਤਿ ਸ਼੍ਰੀ ਅਕਾਲ ਵੀਰੇ। ਚਲੋ ਆ ਜਾਓ ਭਾਈ। ਲਓ ਜੀ, ਹੁਣ ਅਸੀਂ ਚੱਲੇ ਮਾਰਕੀਟ।
ਮਾਟੀ ਮਾਟੀ।
ਕਿੱਥੇ ਚੱਲੇ? ਮਾਰਕੀਟ। ਲੱਗ ਗਈ ਹੋਊਗੀ। ਚਲੋ ਜੀ, ਆਹ ਸਾਡਾ ਪਰਸ, ਕੋਟੀ ਆਪਾਂ ਲਾਤੀ ਸੀ ਤੇ ਹੁਣ ਆਪਾਂ ਚੱਲੇ ਮਾਰਕੀਟ ਹੈ ਪਿੱਛੇ ਜਾ।
ਪਿੱਛੇ ਦਾ ਮੈਂ, ਮੈਨੂੰ ਪਿੱਛੇ ਦਾ ਮੈਂ
ਲਓ ਜੀ, ਹੁਣ ਆਪਾਂ ਚੱਲੇ ਆ ਬਾਜ਼ਾਰ ਨੂੰ, ਹੁਣ ਚੱਲਦੇ ਆ।
ਉਹ ਤਾਂ ਕਰੇ ਖੜਾ।
ਚਲੋ ਹੁਣ ਚੱਲਦੇ ਆ ਆਪਾਂ। ਦੇਖੋ ਭਈ ਸਾਡਾ ਸ਼ਹਿਰ ਫਿਰ
ਆ ਫਿਰ।
ਬੜਾ ਫਰਕ ਪੈ ਗਿਆ ਸ਼ਹਿਰ ਦਾ, ਕਿਹੜਾ ਥੋੜਾ ਪੈ ਗਿਆ ਪੰਜ ਸਾਲਾਂ ਚ। ਆ ਵੀ ਲਾਟਰੀ ਵਾਲਾ, ਲਾਟਰੀ ਪਾਇਆ ਕਰੋ ਭਾਈ, ਲਾਟਰੀ।
ਪੋਤਾ ਨਹੀਂ ਆਉਂਦਾ।
ਡੇਲੀ।
ਤੇ ਲਓ ਜੀ, ਅਸੀਂ ਜਾ ਰਹੇ ਹਾਂ ਬਾਜ਼ਾਰ, ਤੇ ਬਾਜ਼ਾਰ 'ਚ ਤੁਹਾਨੂੰ ਪਤਾ ਹੀ ਜਿਹੜੇ ਮਰਜ਼ੀ ਸ਼ਹਿਰ ਜਾ ਵੜੋ, ਕਿਤੇ ਜਾ ਵੜੋ, ਭੀੜ ਆ ਜਿਹੜੀ ਭੀੜ ਨਹੀਂ ਹਟਦੀ, ਭੀੜ ਇੰਨੀ ਜ਼ਿਆਦਾ ਹੁੰਦੀ ਹੈ। ਤੇ ਇੱਥੇ ਵੀ ਉਹੀ ਹਾਲ ਸੀਗਾ, ਭੀੜ ਬਹੁਤ ਜ਼ਿਆਦਾ ਸੀਗੀ। ਤੇ ਬਾਜ਼ਾਰ ਵੀ ਮੈਨੂੰ ਤਾਂ ਕਾਫੀ ਚਿਰ ਹੋ ਗਿਆ ਅਬੋਹਰ ਤੇ ਬਾਜ਼ਾਰ 'ਚ ਗਈ ਨੂੰ, ਦੋ ਸਾਲ ਤਾਂ ਹੋ ਹੀ ਗਏ ਹੋਣਗੇ ਮੈਂ ਬਾਜ਼ਾਰ ਹੀ ਨਹੀਂ ਗਈ, ਕਿਉਂਕਿ ਅਸੀਂ ਜਦੋਂ ਜਾਂਦੇ ਹਾਂ ਇੱਕ ਰਾਤ ਲਾ ਕੇ ਤੇ ਅਸੀਂ ਘਰ ਦੀ ਘਰੋਂ ਵਾਪਸ ਆ ਜਾਂਦੇ ਹਾਂ, ਤੇ ਬਟ ਕਦੇ ਰਾਤ ਹੀ ਨਹੀਂ ਲਗਾਈ ਅਸੀਂ। ਤੇ ਲਓ ਜੀ, ਅਬੋਹਰ ਦੇ ਵਿੱਚ ਵੀ ਕਾਫੀ ਚੇਂਜ ਆ ਗਿਆ। ਤੇ ਇੱਧਰ ਸਾਰੇ ਆ ਮੇਰੇ ਪਿੱਛੋਂ ਪਿੱਛੋਂ ਵਿਆਹ ਤੋਂ ਪੰਜ ਸਾਲਾਂ ਦੇ ਮਗਰ ਮਗਰ ਸਾਰੇ, ਮਤਲਬ ਬਹੁਤ ਸਾਰੀ ਮਾਰਕੀਟ ਰੈਡੀ ਹੋ ਗਈ ਇੱਧਰ। ਸਾਰੇ ਸੁੰਨ ਹੋ ਸੁੰਨੀ ਜਗ੍ਹਾ ਹੁੰਦੀ ਸੀ, ਆਹ ਸਾਰੀ ਮਾਰਕੀਟ ਬਣ ਗਈ ਆ, ਦੁਕਾਨਾਂ ਖੁੱਲ੍ਹ ਗਈਆਂ ਨਵੀਆਂ ਨਵੀਆਂ, ਸਾਰਾ ਕੁਛ ਚੇਂਜ ਹੋ ਗਿਆ, ਫੁੱਲ ਬਹੁਤ ਜ਼ਿਆਦਾ ਚੇਂਜ ਹੋ ਗਿਆ ਹੈਗਾ। ਤੇ ਮੈਂ ਅੱਜ ਹੀ ਦੇਖਿਆ, ਤਾਂ ਹੀ ਮੈਂ ਅੱਜ ਕਲਿੱਪ ਲੈ ਲਈ। ਮੈਂ ਕਿਹਾ ਇੰਨਾ ਚੇਂਜ ਹੋ ਗਿਆ, ਮੈਂ ਕਿਹਾ ਟਾਈਮ ਹੀ ਨਹੀਂ ਲੱਗਦਾ, ਜਦ ਜਾਈਦਾ ਬਸ ਆ ਜਾਈਦਾ। ਹਾਂ, ਦੁਪਹਿਰੇ ਜਾਈਦਾ, ਰਾਤ ਲਾ ਕੇ ਅਗਲੇ ਦਿਨ ਸੁਬਾਹ ਮੁੜ ਆਈਦਾ। ਤੇ ਕਦੇ ਐਂ ਤਾਂ ਹੈ ਨਹੀਂ ਚਾਰ ਦਿਨ ਲਾ ਕੇ ਤੇ ਬੰਦਾ ਆਰਾਮ ਨਾਲ ਮਾਰਕੀਟ ਵਗੈਰਾ ਘੁੰਮ ਆਵੇ, ਹੈ ਨਾ। ਤੇ ਬੰਦਾ ਫੇਰ ਤਾਂ ਪਤਾ ਲੱਗਦਾ ਰਹਿੰਦਾ ਕਿਹੜੀ ਚੀਜ਼ 'ਚ ਬਦਲਾਵ ਆ ਗਿਆ, ਤੇ ਕੋਈ ਬਦਲਾਵ ਦਾ ਪਤਾ ਨਹੀਂ ਲੱਗ ਰਿਹਾ ਸੀ। ਤੇ ਮੈਂ ਚਲੋ ਅੱਜ ਮੈਂ ਵਲੋਗ ਬਣਾਇਆ ਤੇ ਮੈਨੂੰ ਵੀ ਹੁਣ ਵੇਖ, ਨਾਲੇ ਵੋਇਸ ਓਵਰ ਕਰ ਰਹੀ ਹਾਂ ਤੇ ਨਾਲ ਨਾਲ ਮੈਨੂੰ ਪਤਾ ਲੱਗ ਰਿਹਾ ਕਿ ਕਿੰਨਾ ਕੁ ਚੇਂਜ ਆ ਗਿਆ ਨਾ ਸ਼ਹਿਰ ਦੇ ਵਿੱਚ। ਤੇ ਲਓ ਜੀ, ਇੱਥੇ ਆ ਦੇਖੋ ਕਿੰਨੇ ਸੋਹਣੇ ਖਿਡੌਣੇ ਲੱਗੇ ਸੀ, ਤੇ ਖਿਡੌਣੇ ਦਾ ਰੇਟ ਪੁੱਛੇ, ਡੇਢ ਡੇਢ ਦੋ ਦੋ ਸੌ ਰੁਪਏ ਇੱਕ ਖਿਡੌਣੇ ਦਾ ਰੇਟ ਕਹਿ ਰਹੇ ਸੀਗੇ। ਤੇ ਅਸੀਂ ਇਹ ਤੋਂ ਪਹਿਲਾਂ ਪੁੱਛਿਆ ਸੀਗਾ, ਫਿਰ ਇੱਦੋਂ ਤਾਂ ਮੈਂ ਕਿਹਾ ਚੰਗਾ ਹੋਰ ਕੋਈ ਚੀਜ਼ ਲੈ ਦਾਂਗੇ ਜਪਜੋਤ ਤੈਨੂੰ ਬੇਟਾ, ਨਾਲੇ ਖੇ ਚੰਗੀ ਲੈ ਕੇ ਦੇਵਾਂਗੇ। ਤੇ ਇੱਥੇ ਅਸੀਂ ਰੋਕੇ ਸੀ, ਰੇਟ ਵੀ ਪੁੱਛਿਆ ਸੀ, ਪਰ ਨਹੀਂ, ਪਲਾਸਟਿਕ ਦੀਆਂ ਚੀਜ਼ਾਂ ਇੰਨੀਆਂ ਮਹਿੰਗੀਆਂ ਲਾ ਰਹੇ ਸੀਗੇ। ਤੇ ਚਲੋ ਜੀ, ਹੁਣ ਆਪਾਂ ਬਾਜ਼ਾਰ ਨੂੰ ਚੱਲੇ ਹਾਂ, ਤੇ ਆਪਣਾ ਇੱਧਰ ਦੀ ਬਾਜ਼ਾਰ ਦੇ ਨਾ ਉਰਲੀਆਂ ਗਲੀਆਂ ਦੇ ਵਿੱਚ ਗੱਡੀ ਖਿਲਾਰ ਲਈਦੀ ਆ ਨੇੜੇ ਜਿਹੇ ਮਾਰਕੀਟ ਦੇ, ਤੇ ਫਿਰ ਤੁਰ ਕੇ।
ਜੀ, ਬਾਜ਼ਾਰ 'ਚ ਐਂਟਰੀ ਹੋ ਚੁੱਕੀ ਹੈ ਆਪਣੀ। ਹਾਂ, ਨਿਊ ਵੇਅਰ ਵਾਲੇ ਆ।
ਜਿਵੇਂ ਇੱਥੇ ਖੁੱਲੀ ਜਿਹੀ ਗਲੀ ਜੀ ਖੜ ਜੇ ਕਿਤੇ।
ਹਾਂ, ਉਹ ਅੱਗੇ ਦੀ ਸਭ ਤੋਂ ਅਗਲੀ ਗਲੀ 'ਚ ਹੀ ਖੁੱਲੀ 'ਚ ਖਿਲਾਰ ਦਾਂਗੇ ਬਸ ਗੱਡੀ। ਲਓ ਜੀ, ਜੀਨਸ ਹੱਟ ਬਈ ਇੱਧਰ ਤਾਂ ਬਾਹਲੇ ਟੇਲਰ ਟੂਲਰ ਤੇ ਆ ਕੁਛ ਨਹੀਂ।
ਸਿੱਧਾ ਹੀ ਚੱਲ ਗਏ।
ਹਾਂ, ਸਿੱਧਾ ਉਹ ਸਾਹਮਣੇ ਖੜੀ ਗੱਡੀ ਕਰਨੀ ਆਪਾਂ
ਮੇਰਾ ਤਾਂ ਲੱਗਦਾ ਨਹੀਂ।
ਹੈ। ਬਾਜ਼ਾਰ ਦੀਆਂ ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ ਪਹੁੰਚ ਗਏ ਆਪਾਂ ਇੱਥੇ ਤੇ ਗੱਡੀ ਲਾ ਕੇ, ਤੇ ਹੁਣ ਆਪਾਂ ਬਾਜ਼ਾਰ ਚੱਲਾਂਗੇ। ਹਾਂ, ਇੱਥੇ ਠੀਕ ਆ।
ਪੁਰਾਣੇ ਜਿਹੇ ਘਰ ਆ ਨਾ ਇੱਧਰ। ਆਹ ਦੇਖ, ਕਿੰਨਾ ਪੁਰਾਣਾ ਘਰ ਹੋਊਗਾ। ਹਾਂ, ਦੇਖੀ ਉਹ ਪਏ ਆ ਸ਼ੰਖ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਪਈਆਂ ਹਨਾ।
ਹਾਂ ਮਾਤਾ ਸੁਮਿਤਰਾ ਆਂਟੀ ਦੇ ਘਰੇ ਆ ਟੱਲੀਆਂ।
ਦੁਰਗਾ ਪੂਜਨ ਭੰਡਾਰ ਹੈ, ਦੁਰਗਾ ਮਾਤਾ ਦਾ ਸਮਾਨ ਸਾਰਾ ਮਿਲ, ਸ਼ੇਰ ਵਾਲੀ ਮਾਤਾ ਦਾ।
ਹਾਂ।
ਆਪਾਂ ਕਿਹੜੇ ਬਾਜ਼ਾਰ ਚ ਕਿੱਥੇ ਆ ਗਏ ਆਪਾਂ? ਹੈਂ, ਬਾਰਾਂ ਚ ਆ ਗਏ ਹਨਾ?
ਕਿੱਥੇ ਜਾਣਾ?
ਬਾਰਾਂ ਚ ਹੀ ਆ। ਮੰਮੀ, ਆਹ ਫੜ ਤੂੰ। ਹਾਂ, ਇੱਥੇ।
ਤੇ ਲਓ ਜੀ, ਇਹ ਹੈਗਾ ਸਾਡਾ ਅਬੋਹਰ ਦਾ ਬਾਜ਼ਾਰ ਬਾਰਾਂ ਨੰਬਰ, ਤੇ ਕਾਫੀ ਵੈਰਾਈਟੀ ਮਿਲ ਜਾਂਦੀ। ਤੇ ਮੈਂ ਨਾ ਹਲਕੇ ਫੁਲਕੇ ਜਿਹੜੇ ਮੈਥੋਂ ਕਲਿੱਪਸ ਬਣੀਆਂ ਤੇ ਆਪਾਂ ਲੈ ਲਈਆਂ ਸੀ। ਤੇ ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਇਹ ਵੀ ਬਹੁਤ ਪਸੰਦ ਆਇਆ ਹੋਊਗਾ। ਜੇਕਰ ਥੋੜ੍ਹਾ ਮੋਟਾ ਵੀ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਕਿਉਂਕਿ ਕਮੈਂਟ ਦੇ ਨਾਲ, ਇਹਨਾਂ ਚੀਜ਼ਾਂ ਦੇ ਨਾਲ ਮੋਟੀਵੇਸ਼ਨ ਮਿਲਦਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਟਾਈਮ 'ਚੋਂ ਟਾਈਮ ਕੱਢ ਕੇ, ਹੈ ਨਾ? ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਮੈਂ ਅਸੀਂ ਕੀ ਕੀ ਸ਼ੋਪਿੰਗ ਕਰੀਏ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਪਤਾ ਲੱਗੂ, ਕਿਉਂਕਿ ਹੁਣ ਨੈਕਸਟ ਵਲੌਗ ਆਪਣਾ ਸ਼ੋਪਿੰਗ ਦਾ ਆਊਗਾ, ਕਿਉਂਕਿ ਹੁਣ ਆਪਾਂ ਪਹੁੰਚ ਚੁੱਕੇ ਸੀ, ਇੱਥੋਂ ਤੱਕ ਦਾ ਵਲੌਗ ਆਪਾਂ ਬਣਾ ਲਿਆ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।